ਬਿੱਲੀ ਦਾ ਰੋਣਾ ਸ਼ੁਭ ਜਾਂ ਅਸ਼ੁਭ? ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵੌਇਸ ਤੇ। ਅੱਜ ਅਸੀਂ ਜੋ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਇਸ ਵਿੱਚ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਹਾਡੇ ਘਰ ਕੋਲ ਰੋਜ਼ਾਨਾ ਬਿੱਲੀ ਦਾ ਰੋਣਾ ਸੁਣਾਈ ਦਿੰਦਾ ਹੈ ਤਾਂ ਇਹ ਕਿਸ ਗੱਲ ਦਾ ਸੰਕੇਤ ਹੈ। ਦੋਸਤੋ, ਸਾਡੀ ਜ਼ਿੰਦਗੀ ਵਿੱਚ ਹੋਣ ਵਾਲੀਆਂ ਕਈ ਘਟਨਾਵਾਂ ਨੂੰ ਸ਼ਗਨ ਤੇ ਅਪਸ਼ਗਨ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਸ਼ਾਸਤਰਾਂ 'ਚ ਕੁਝ ਇਹੋ ਜਿਹੀਆਂ ਗੱਲਾਂ ਦੱਸੀਆਂ ਗਈਆਂ ਹਨ ਜੋ ਸ਼ੁਭ ਅਤੇ ਅਸ਼ੁਭ ਦਾ ਸੰਕੇਤ ਦਿੰਦੀਆਂ ਹਨ। ਜੇਕਰ ਬਿੱਲੀ ਘਰ ਦੇ ਬਾਹਰ ਆ ਕੇ ਰੋਜ਼ਾਨਾ ਰੋਣ ਲੱਗੇ ਤਾਂ ਸਮਝੋ ਪਰਿਵਾਰ ਵਾਲਿਆਂ ਤੇ ਕੋਈ ਵੱਡੀ ਮੁਸੀਬਤ ਆਉਣ ਵਾਲੀ ਹੈ। ਮੰਨਿਆ ਜਾਂਦਾ ਹੈ ਕਿ ਬਿੱਲੀ ਘਰ 'ਚ ਨਕਾਰਾਤਮਕ ਊਰਜਾ ਲੈ ਕੇ ਆਈ ਹੈ। ਉੱਥੇ ਸ਼ਾਸਤਰਾਂ ਅਨੁਸਾਰ ਬਿੱਲੀ ਦਾ ਰੋਣਾ ਅਸ਼ੁਭ ਮੰਨਿਆ ਗਿਆ ਹੈ। ਇਹ ਕਈ ਅਸ਼ੁਭ ਸੰਕੇਤ ਦਿੰਦਾ ਹੈ। ਆਓ ਇਸ ਦੇ ਬਾਰੇ ਵਿਸਥਾਰ 'ਚ ਜਾਣਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰਨਾ। ਦੋਸਤੋ, ਬਿੱਲੀ ਦਾ ਰੋਣਾ ਇਸ ਗੱਲ ਦਾ ਸੰਕੇਤ ਦਿੰਦਾ ਹੈ ਕਿ ਕੁਝ ਗੜਬੜ ਹੈ। ਮੰਨਿਆ ਜਾਂਦਾ ਹੈ ਕਿ ਬਿੱਲੀ ਘਰ 'ਚ ਨਕਾਰਾਤਮਕ ਊਰਜਾ ਲੈ ਕੇ ਆਉਂਦੀ ਹੈ। ਤੰਤਰ ਮੰਤਰ ਕਰਨ ਵਾਲੇ ਬਿੱਲੀ ਨੂੰ ਕਾਲੀ ਸ਼ਕਤੀ ਦਾ ਪ੍ਰਤੀਕ ਮੰਨਦੇ ਹਨ। ਬਿੱਲੀ ਦਾ ਵਾਰ-ਵਾਰ ਘਰ 'ਚ ਆਉਣਾ ਅਸ਼ੁਭ ਮੰਨਿਆ ਜਾਂਦਾ ਹੈ। ਬਿੱਲੀ ਦੇ ਰੋਣ ਦੀ ਆਵਾਜ਼ ਬਹੁਤ ਡਰਾਵਨੀ ਹੁੰਦੀ ਹੈ। ਇਸ ਨਾਲ ਮਨ 'ਚ ਡਰ ਪੈਦਾ ਹੁੰਦਾ ਹੈ। ਜੇਕਰ ਬਿੱਲੀ ਘਰੇ ਆ ਕੇ ਰੋਣ ਲੱਗੇ ਤਾਂ ਮੰਨਿਆ ਜਾਂਦਾ ਹੈ ਕਿ ਘਰ ਦੇ ਕਿਸੇ ਵੀ ਮੈਂਬਰ ਦੇ ਨਾਲ ਕੋਈ ਅਣਹੋਣੀ ਹੋਣ ਵਾਲੀ ਹੈ। ਮੰਨਿਆ ਜਾਂਦਾ ਹੈ ਕਿ ਬਿੱਲੀ ਭਵਿੱਖ 'ਚ ਹੋਣ ਵਾਲੀਆਂ ਘਟਨਾਵਾਂ ਨੂੰ ਪਹਿਲਾਂ ਹੀ ਭਾਂਪ ਲੈਂਦੀ ਹੈ। ਬਿੱਲੀ ਦਾ ਆਪਸ 'ਚ ਲੜਨਾ ਧਨ ਹਾਨੀ ਤੇ ਘਰ 'ਚ ਕਲੇਸ਼ ਦਾ ਸੰਕੇਤ ਦਿੰਦਾ ਹੈ। ਬਿੱਲੀ ਦਾ ਖੱਬੇ ਪਾਸਿਓਂ ਰਸਤਾ ਕੱਟਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਜਿਸ ਕੰਮ ਲਈ ਤੁਸੀਂ ਜਾ ਰਹੇ ਹੋ ਉਸ ਵਿੱਚ ਸਫਲਤਾ ਨਹੀਂ ਮਿਲਦੀ। ਸ਼ਾਸਤਰਾਂ ਅਨੁਸਾਰ ਜੇਕਰ ਬਿੱਲੀ ਲੁੱਕ ਕੇ ਤੁਹਾਡੇ ਘਰ ਆ ਕੇ ਦੁੱਧ ਪੀ ਜਾਵੇ ਤਾਂ ਸਮਝੋ ਤੁਹਾਨੂੰ ਧਨ ਦੀ ਹਾਨੀ ਹੋਣ ਵਾਲੀ ਹੈ। ਪਰ ਇੱਥੇ ਹੀ ਜੇਕਰ ਬਿੱਲੀ ਦੀਵਾਲੀ ਵਾਲੇ ਦਿਨ ਤੁਹਾਡੇ ਘਰ ਆਵੇ ਤੇ ਇਸ ਨੂੰ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਘਰ 'ਚ ਬਿੱਲੀ ਆਉਣ ਨਾਲ ਸਾਲ ਭਰ ਘਰ 'ਚ ਧਨ ਦਾ ਆਗਮਨ ਹੁੰਦਾ ਹੈ।
ਜੇਕਰ ਤੁਸੀਂ ਆਪਣੇ ਸੁਪਨੇ 'ਚ ਬਿੱਲੀ ਦੇਖਦੇ ਹੋ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ ਨੁਕਸਾਨ ਹੋ ਸਕਦਾ ਹੈ, ਪਰਿਵਾਰ ਦਾ ਕੋਈ ਵਿਅਕਤੀ ਬਿਮਾਰ ਹੋ ਸਕਦਾ ਹੈ ਜਾਂ ਉਸ ਦੀ ਸਿਹਤ ਵਿਗੜ ਸਕਦੀ ਹੈ। ਇਸ ਦੇ ਨਾਲ ਜੇਕਰ ਤੁਹਾਨੂੰ ਸੁਪਨੇ 'ਚ ਕਾਲੀ ਬਿੱਲੀ ਦਿਖਾਈ ਦਿੰਦੀ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਨੂੰ ਆਰਥਿਕ ਲਾਭ ਹੋਣ ਵਾਲਾ ਹੈ। ਪਰ ਜੇਕਰ ਤੁਸੀਂ ਆਪਣੇ ਸੁਪਨੇ 'ਚ ਚਿੱਟੀ ਬਿੱਲੀ ਦੇਖਦੇ ਹੋ ਤਾਂ ਇਹ ਸ਼ੁਭ ਨਹੀਂ ਹੈ। ਘਰ ਵਿੱਚ ਚਿੱਟੀ ਬਿੱਲੀ ਦਾ ਆਉਣਾ ਆਮ ਗੱਲ ਹੈ, ਪਰ ਅਜਿਹਾ ਬਹੁਤ ਘੱਟ ਹੁੰਦਾ ਹੈ। ਪਰ ਜੇਕਰ ਤੁਹਾਡੇ ਘਰ ਪੂਰੀ ਤਰ੍ਹਾਂ ਨਾਲ ਚਿੱਟੀ ਬਿੱਲੀ ਆ ਜਾਵੇ ਤਾਂ ਤੁਸੀਂ ਇਸ ਨੂੰ ਸ਼ੁਭ ਪ੍ਰਤੀਕ ਮੰਨ ਸਕਦੇ ਹੋ, ਕਿਉਂਕਿ ਚਿੱਟੀ ਬਿੱਲੀ ਵੀ ਆਪਣੇ ਨਾਲ ਖੁਸ਼ਖਬਰੀ ਲੈ ਕੇ ਆਉਂਦੀ ਹੈ। ਚਿੱਟੀ ਬਿੱਲੀ ਦੇ ਆਉਣ ਨਾਲ ਘਰ ਦੀਆਂ ਸਾਰੀਆਂ ਨਕਾਰਾਤਮਕ ਊਰਜਾਵਾਂ ਵੀ ਖਤਮ ਹੋ ਜਾਂਦੀਆਂ ਹਨ। ਤਾਂ ਦੋਸਤੋ, ਅੱਜ ਦੇ ਲਈ ਬਸ ਇੰਨਾ ਹੀ। ਉਮੀਦ ਕਰਦੇ ਹਾਂ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।